ਤੋਂ ਪਹਿਲਾਂ ਵਾਹਿਗੁਰੂ ਜੀ ਫਤਿਹ ਅਰਜ਼ਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ ਅੱਜ ਅਸੀਂ ਨਗਰ ਪੰਚਾਇਤ ਨਡਾਲਾ ਦਫ਼ਤਰ ਵਿੱਚ ਬੈਠੇ ਹਾਂ। ਮੇਰੇ ਨਾਲ ਗੁਰਪ੍ਰੀਤ ਵਾਲੀਆ ਜੀ ਬੈਠੇ, ਜਿਨ੍ਹਾਂ ਦੀ ਮਿਸਜ ਮੇਰੀ ਛੋਟੀ ਭੈਣ ਐਮਸੀ ਹੈ। ਇਧਰ ਨਾਲ ਮੇਰੇ ਇੰਦਰਜੀਤ ਖੱਖ ਖੱਖ ਸਾਹਿਬ ਬੈਠੇ, ਜਿਨ੍ਹਾਂ ਦੇ ਫਾਦਰ ਸਾਹਿਬ ਐਮਸੀ ਹੈ। ਅਸੀਂ ਅੱਜ ਨਗਰ ਨਿਵਾਸੀਆਂ ਨੂੰ ਤੇ ਜਿਹੜਾ ਇਲਾਕਾ ਸਾਡੇ ਨਗਰ ਪੰਚਾਇਤ ਦੀ ਹਦੂਦ ਚ ਪੈਂਦਾ, ਉਹਨਾਂ ਸਾਰਿਆਂ ਨੂੰ ਇੱਕ ਅਪੀਲ ਕਰਨੀ ਚਾਹੁੰਦੇ ਹਾਂ ਕਿ ਅਸੀਂ ਸਾਡੀ ਕਮੇਟੀ ਨੇ ਬਕਾਇਦਾ ਚਾਰਜ ਜਿਹੜਾ ਅਸੀਂ ਸੰਭਾਲ ਲਿਆ ਤੇ ਲੋਕਾਂ ਦੀ ਸੇਵਾ ਵਿੱਚ ਅਸੀਂ ਹਾਜ਼ਰ ਹਾਂ ਚੌਵੀ ਘੰਟੇ। ਹਰ ਰੋਜ਼ ਦਫ਼ਤਰ ਅਸੀਂ ਆਪਣੀ ਟੀਮ ਦੇ ਨਾਲ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਬੈਠਾਂਗੇ। ਮੈਂ ਸਾਰੇ ਐਮਸੀ ਸਾਹਿਬਾਨ ਨੂੰ ਅਪੀਲ ਕਰਦਾ ਮੈਂ ਸਾਰੇ ਐਮਸੀ ਸਾਹਿਬਾਨ ਨੂੰ ਅਪੀਲ ਕਰਦਾ ਕਿ ਸਾਰੇ ਇਸ ਦਫ਼ਤਰ 'ਚ ਆਓ, ਬਗੈਰ ਪੱਖਪਾਤ ਤੋਂ, ਬਗੈਰ ਕਿਸੇ ਪਾਰਟੀਬਾਜ਼ੀ ਤੋਂ ਆਪਾਂ ਪਿੰਡ ਦਾ ਵਿਕਾਸ ਦਾ ਜਿਹੜਾ ਕੰਮ ਕਰਨਾ ਹੈ, ਵਿਕਾਸ ਦਾ ਬੀੜਾ ਚੁੱਕਣਾ। ਸਾਰੇ ਸਾਨੂੰ ਪੂਰਾ ਸਹਿਯੋਗ ਦੇਣ ਔਰ ਅਸੀਂ ਸਾਰਿਆਂ ਨੂੰ ਪੂਰਾ ਸਹਿਯੋਗ ਦੇਣ ਦੇ ਵਚਨਬੱਧ ਹੋਵਾਂਗੇ। ਤੇ ਸਭ ਨੂੰ ਬੇਨਤੀ ਹੈ ਕਿ ਜਿਸ ਕਿਸੇ ਬਸ਼ਿੰਦੇ ਨੂੰ ਕੋਈ ਸਮੱਸਿਆ ਹੋਵੇ ਲਾਈਟਾਂ ਸੰਬੰਧੀ, ਅੱਜ ਮੈਂ ਲਾਈਟਾਂ ਦੇ ਠੇਕੇਦਾਰ ਸਾਹਿਬ ਦਫ਼ਤਰ ਬੁਲਾਏ ਆ ਔਰ ਉਹਨਾਂ ਨੂੰ ਬਕਾਇਦਾ ਹੁਕਮ ਜਾਰੀ ਕਰਤੇ ਦਫ਼ਤਰ ਵੱਲੋਂ। ਦੋ ਦਿਨ ਤੋਂ ਬਾਅਦ ਹਾਈਡਰਾ ਆ ਕੇ ਸਾਰੇ ਨਗਰ ਦੀਆਂ ਲਾਈਟਾਂ ਜਿਹੜੀਆਂ ਸੀ, ਉਹ ਇੱਕ ਹਫ਼ਤੇ ਦੇ ਵਿੱਚ ਚਾਲੂ ਹੋ ਜਾਣਗੀਆਂ। ਢਿਲਵਾਂ ਰੋਡ ਦੀ ਵੱਡੀ ਸਮੱਸਿਆ ਵਾ, ਉਹ ਅਸੀਂ ਠੇਕੇਦਾਰ ਸਾਹਿਬ ਨੂੰ ਬੁਲਾ ਲਿਆ, ਨੋਟਿਸ ਉਹਨਾਂ ਨੂੰ ਜਾਰੀ ਕਰਤਾ। ਅਗਰ ਇੱਕ ਹਫ਼ਤੇ ਦੇ ਵਿੱਚ ਉਹ ਕੰਮ ਨਾ ਸ਼ੁਰੂ ਕਰਨਗੇ ਤੇ ਉਹਨਾਂ ਉਹਨਾਂ ਨੂੰ ਬਣਦੀ ਕਾਨੂੰਨੀ ਕਾਰਵਾਈ ਦਾ ਜਿਹੜਾ ਉਹ ਸਾਹਮਣਾ ਕਰਨਾ ਪਊਗਾ। ਅਸੀਂ ਹੋਰ ਯੋਗ ਪ੍ਰਬੰਧ ਕਰਕੇ ਇਸ ਰੋਡ ਨੂੰ ਵੀ ਜਿਹੜਾ ਉਹ ਜਲਦੀ ਤੋਂ ਜਲਦੀ ਚਾਲੂ ਕਰਕੇ ਲੋਕਾਂ ਦੇ ਜਿਹੜੇ ਆ ਉਹ ਸਪੁਰਦ ਕਰਾਂਗੇ। ਦੂਜੀ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੇ ਨਗਰ ਨਿਵਾਸੀਆਂ ਨੂੰ, ਅੱਡਾ ਨਿਵਾਸੀਆਂ ਨੂੰ, ਖਾਸ ਕਰਕੇ ਸੁਭਾਨਪੁਰ ਰੋਡ ਦੇ ਰੋਡ ਵਾਲਿਆਂ ਨੂੰ ਤੇ ਢਿਲਵਾਂ ਰੋਡ ਵਾਲਿਆਂ ਨੂੰ, ਕਿ ਥੋੜਾ ਥੋੜਾ ਆਪਾਂ ਟ੍ਰੈਫਿਕ ਨੂੰ ਜਿਹੜਾ ਚਾਲੂ ਕਰਨ ਵਾਸਤੇ ਆਪਣੇ ਸਮਾਨ ਨੂੰ ਸੰਕੋਚ ਸੰਕੋਚੋ, ਤਾਂ ਕਿ ਅਸੀਂ ਕਿਸੇ ਕਾਨੂੰਨੀ ਕਾਰਵਾਈ ਕਰਨ ਤੋਂ ਜਿਹੜਾ ਉਹ ਜਿਹੜਾ ਪ੍ਰਸ਼ਾਸਨ ਹੈ ਉਹ ਮਜਬੂਰ ਨਾ ਹੋਵੇ। ਆਪਾਂ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਵਾ ਅੱਡੇ ਦੇ ਵਿੱਚ, ਉਹ ਆਪਾਂ ਹੱਲ ਕਰਨੀ ਆ। ਸਾਰੇ ਸਾਨੂੰ, ਕਮੇਟੀ ਨੂੰ, ਪ੍ਰਸ਼ਾਸਨ ਨੂੰ ਸਹਿਯੋਗ ਦਿਓ ਤੇ ਅਸੀਂ ਵੱਧ ਤੋਂ ਵੱਧ ਸਹਿਯੋਗ ਜਿਹੜਾ ਉਹ ਇਸ ਨਗਰ ਦੀ ਸੇਵਾ ਦੇ ਵਿੱਚ ਤੁਹਾਨੂੰ ਦੇਵਾਂਗੇ। ਜਿਸ ਕਿਸੇ ਮੇਰੇ ਵੀਰ, ਭੈਣ, ਭਰਾ, ਬੱਚੇ ਨੂੰ ਸਾਡੇ ਪ੍ਰਤੀ ਕਿਸੇ ਵੀ ਸੇਵਾ ਦੀ ਲੋੜ ਹੋਵੇ, ਅਸੀਂ ਹਰ ਵੇਲੇ ਉਸ ਨਗਰ ਵਾਸਤੇ ਹਾਜ਼ਰ ਹਾਂ। ਦਫ਼ਤਰ ਰੋਜ਼ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ, ਮੈਂ ਦੁਬਾਰਾ ਰਿਪੀਟ ਕਰਦਾ, ਅਸੀਂ ਸਾਡੀ ਟੀਮ ਬੈਠਿਆ ਕਰੂਗੀ ਔਰ ਰੋਜ਼ ਹਰ ਜਿਹੜੀ ਨਾਗਰਿਕ ਦੀਆਂ ਮੁਸ਼ਕਲਾਂ ਸੁਣੀਆਂ ਸੁਣੀਆਂ ਜਾਣਗੀਆਂ ਇੱਥੇ ਤੇ ਉਹਨਾਂ ਮੁਸ਼ਕਲਾਂ ਦਾ ਹੱਲ ਕਰਨ ਦਾ ਅਸੀਂ ਜਿਹੜਾ ਯੋਗ ਉਪਰਾਲਾ ਕਰਾਂਗੇ।